ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਹੈ ਜਿਹੜੀ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਥੋੜ੍ਹੇ ਹੀ ਟਾਈਮ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜਾ ਮਾਰਕੀਟ ਆ ਉਹ ਬੰਦ ਹੋ ਜਾਣਗੀਆਂ। ਬਲੈਕ ਆਊਟ ਦਾ ਅਸਰ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਅੱਜ ਜ਼ਿਆਦਾ ਦੇਖਣ ਨੂੰ ਮਿਲੇਗਾ। ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਸਾਰੀਆਂ ਮਾਰਕੀਟਾਂ 6 ਵਜੇ ਤੋਂ ਬਾਅਦ ਵਿੱਚ ਜਿਹੜੀਆਂ ਬੰਦ ਹੋ ਜਾਣਗੀਆਂ। ਤਾਂ ਜੇਕਰ ਲਾਲ ਬੱਤੀਆਂ ਦੀ ਗੱਲ ਕਰੀ ਜਾਵੇ, ਜਿਹੜੀਆਂ ਰੈੱਡ ਬੱਤੀਆਂ ਨੇ ਉਹ ਸਾਰੀਆਂ ਹੀ ਬੰਦ ਨੇ। ਜਿਹੜੀਆਂ ਜ਼ਰੂਰੀ ਬੱਤੀਆਂ ਨੇ, ਜਿਵੇਂ ISBT ਦੀ ਮੇਨ ਹੋ ਗਈ ਜਾਂ ਹੋਰ ਜਿਹੜੀਆਂ PGI ਦੀਆਂ ਨੇ, ਉਹ ਮੇਨ ਮੇਨ ਬੱਤੀਆਂ ਹੀ ਚੱਲਦੀਆਂ ਨੇ, ਬਾਕੀ ਸਾਰੀਆਂ ਬੱਤੀਆਂ ਜਿਹੜੀਆਂ ਉਹ ਬੰਦ ਨੇ। ਰੋਡਾਂ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਲੋਕ ਹੁਣ ਤੋਂ ਹੀ ਘਰਾਂ ਨੂੰ ਜਿਹੜੇ ਜਾਣਾ ਸ਼ੁਰੂ ਹੋ ਗਏ ਨੇ। ਬਹੁਤ ਸਾਰੇ ਜਿਹੜੇ ਰੂਟ ਨੇ ਉਹ ਬੰਦ ਕੀਤੇ ਨੇ। ਜਿਹੜੇ ਜੰਮੂ ਕਸ਼ਮੀਰ ਦਾ ਜੰਮੂ ਕਟੜੇ ਵਾਲਾ ਜਿਹੜਾ ਰੂਟ ਹੈ, ਉਹ ਚੰਡੀਗੜ੍ਹ ਦੇ ਵਿੱਚੋਂ ਪੂਰਨ ਤੌਰ ਤੇ ਜਿਹੜਾ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ। ਜੰਮੂ ਨੂੰ ਜਾਣ ਵਾਲੀਆਂ ਬੱਸਾਂ ਬਿਲਕੁਲ ਹੀ ਬੰਦ ਨੇ। ਤਾਂ ਹੋਰ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਨੇ, ਕਿਉਂਕਿ ਜਿਹੜੇ ਪੇਪਰ ਸੀ ਉਹਨਾਂ ਦੇ ਪੋਸਟਪੋਨ ਕਰ ਦਿੱਤੇ ਗਏ ਨੇ। CU ਦੀ ਗੱਲ ਕਰੀਏ ਤਾਂ CU ਦੇ ਵਿੱਚ ਸਾਰੇ ਹੀ ਹੋਸਟਲਾਂ ਦੇ ਵਿੱਚ ਸਟੂਡੈਂਟ ਮੁੰਡੇ ਕੁੜੀਆਂ ਨੂੰ ਜਿਹੜੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਆਪਣੇ ਆਪਣੇ ਤੁਸੀਂ ਘਰਾਂ ਨੂੰ ਜਾ ਸਕਦੇ ਹੋ। ਜਦੋਂ ਤੱਕ ਇਹ ਜਿਹੜਾ ਮਾਹੌਲ ਹੈ ਸੁਖਾਵਾ ਨਹੀਂ ਹੁੰਦਾ, ਨਾਰਮਲ ਨਹੀਂ ਹੋ ਜਾਂਦਾ, ਉਦੋਂ ਤੱਕ ਕਾਲਜਾਂ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਮਾਹੌਲ ਹੈ ਜਿਹੜਾ ਤਣਾਅਪੂਰਨ ਬਣਿਆ ਹੋਇਆ। ਤਾਂ ਚੰਡੀਗੜ੍ਹ ਦੇ ਇਹ ਸਾਰੇ ਚੌਂਕ ਨੇ, ਕਿਸ ਤਰੀਕੇ ਦੇ ਨਾਲ ਬੱਤੀਆਂ ਜਿਹੜੀਆਂ ਬੰਦ ਪਈਆਂ ਨੇ। ਹੋਰ ਬਹੁਤ ਸਾਰੀਆਂ ਅਪਡੇਟਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸੋ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲੋਕ ਆਪਣੇ ਆਪਣੇ ਘਰਾਂ ਨੂੰ ਜਿਹੜੇ ਬੜੀ ਹੀ ਤੇਜ਼ੀ ਦੇ ਨਾਲ ਜਾ ਰਹੇ ਨੇ, ਕਿਉਂਕਿ ਰਾਤ ਵੀ ਚੰਡੀਗੜ੍ਹ ਦੇ ਵਿੱਚ ਦੋ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਸੀ, ਜਿਨ੍ਹਾਂ ਦੇ ਕੋਲ ਧਮਾਕਾ ਖੇਜ਼ ਜਿਹੜੀ ਸਮੱਗਰੀ ਆ ਉਹ ਫੜੀ ਗਈ। ਤਾਂ ਉਸ ਤੋਂ ਬਾਅਦ ਵਿੱਚ ਚੰਡੀਗੜ੍ਹ ਨੂੰ ਧਮਕੀ ਵੀ ਦਿੱਤੀ ਗਈ ਸੀ ਬੰਬ ਨਾਲ ਉਡਾਉਣ ਦੀ। pakistan ਦੇ ਵੱਲੋਂ ਸੱਤ bharat ਦੇ ਫੌਜ ਦੇ ਜਿਹੜੇ ਟਿਕਾਣੇ ਨੇ ਉਹਨਾਂ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਉਸ ਦੇ ਚੱਲਦੇ ਹੀ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ।